ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਸੂਬਾਈ ਆਗੂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੱਦੇ ਤੇ ਅੱਜ ਇਹਨਾਂ ਜ਼ਾਲਮ ਸਰਕਾਰਾਂ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਅੜੀਅਲ ਵਤੀਰੇ ਦੇ ਵਿਰੁੱਧ ਜੋ ਕੇਸ ਦਰਜ ਕੀਤੇ ਨੇ, ਉਹਦੇ ਖਿਲਾਫ ਅੱਜ ਆਪਾਂ ਧਰਨਾ ਦੇ ਰਹੇ ਹਾਂ, ਰੈਲੀ ਕਰ ਰਹੇ ਹਾਂ। ਸਰਕਾਰਾਂ ਜਿਹੜੀਆਂ ਵੀ ਆਉਣ, ਉਹਨਾਂ ਦੇ ਜਿਹੜੇ ਹੱਥਕੰਡੇ ਨੇ, ਉਹਨਾਂ ਦੀਆਂ ਨੀਤੀਆਂ ਇੱਕੋ ਹੀ ਨੇ। ਕੇਂਦਰ ਸਰਕਾਰ ਦਾ ਇੱਕੋ ਇੱਕ ਮਨਸੂਬਾ ਕਿ ਜੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡਾ ਪ੍ਰੋਗਰਾਮ ਚੱਲ ਰਿਹਾ ਹੈ, ਉਹਨੂੰ ਤਾਰਪੀਡੋ ਕਰਨ ਦਾ, ਕਿਉਂਕਿ ਜੋ ਪਿਛਲੇ ਤਿੰਨ ਜਿਹੜੇ ਖੇਤੀ ਕਾਨੂੰਨ ਸੀ, ਉਹ ਰੱਦ ਕਰਵਾਏ ਨੇ, ਵਾਪਸ ਕਰਵਾਏ ਨੇ ਤੇ ਉਹਨਾਂ ਦਾ ਬਦਲਾ ਲੈ ਰਿਹਾ ਹੈ। ਸੋ ਫਿਰੋਜ਼ਪੁਰ ਦੇ ਵਿੱਚ ਹੁਣ ਇਕੱਠ ਉਹਨਾਂ ਤੋਂ ਆਪ ਨਹੀਂ ਹੋ ਸਕਿਆ ਤੇ ਬਹਾਨਾ ਕੋਈ ਨਾ ਕੋਈ ਘੜਨਾ ਸੀ। ਜਿਵੇਂ ਮੇਰੇ ਸਾਥੀ ਦੱਸ ਕੇ ਗਏ ਨੇ ਕਿ ਪਿਆਰਿਆਣੇ ਦੇ ਕੋਲ ਜਿਨ੍ਹਾਂ ਕਿਸਾਨਾਂ ਦੇ ਪਰਚੇ ਕੀਤੇ ਨੇ, ਉਹਨਾਂ ਨੂੰ ਅਜੇ ਤੱਕ ਕੋਈ ਪਤਾ ਹੀ ਨਹੀਂ ਹੈ। ਸੋ ਇਸ ਕਿਸਮ ਦੀਆਂ ਜਿਹੜੀਆਂ ਚਾਲਾਂ ਚੱਲ ਰਹੇ ਨੇ, ਇਹਨਾਂ ਨੂੰ ਕਿਸਾਨ ਵੀਰ ਤੇ ਜਥੇਬੰਦੀਆਂ ਸਹਿਣ ਨਹੀਂ ਕਰਨਗੀਆਂ। ਇਸੇ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨ ਦੇ ਪੁੱਤਰ ਆ, ਤੇ ਉਹ ਅੱਜ ਭਾਜਪਾ ਦੀ ਸ਼ਹਿ ਤੇ ਅੱਜ ਕਿਸਾਨਾਂ ਦੇ 307 ਦੇ, 283 ਤੋਂ ਲੈ ਕੇ 307 ਦੇ ਪਰਚੇ ਦਰਜ ਜਿਹੜੇ ਕੀਤੇ ਆ, ਉਹ ਨਿੰਦਣਯੋਗ ਹੈ। ਪਰ ਅਸੀਂ ਇਸ ਮੁੱਖ ਮੰਤਰੀ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਕਿਸਾਨ, ਇਹ ਜਥੇਬੰਦੀਆਂ ਇਹ ਪਰਚਿਆਂ ਤੋਂ ਨਹੀਂ ਡਰਦੀਆਂ। ਸਾਡੇ ਤੇ ਵੀ, ਅਸੀਂ ਚੰਡੀਗੜ੍ਹ ਗਏ ਸੀ, ਪੈਨਸ਼ਨ ਐਸੋਸੀਏਸ਼ਨ ਤੇ ਪਰਚੇ ਦਰਜ ਕੀਤੇ ਸੀ ਤੇ ਅਜੇ ਤੱਕ ਉਹਨਾਂ ਨੇ ਹਿੰਮਤ ਨਹੀਂ ਪਈ ਕਿ ਸਾਡੇ ਜਿਹੜੇ ਸਾਥੀ ਆ ਉਹ ਗ੍ਰਿਫਤਾਰ ਕਰ ਲੈਣ। ਇਸੇ ਤਰ੍ਹਾਂ ਮੈਂ ਅਖੀਰ ਦੇ ਵਿੱਚ ਇਹ ਮੁੱਖ ਮੰਤਰੀ ਨੂੰ, ਇਹ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦਾ ਕਿ ਜਿਵੇਂ ਪਿੱਛੇ ਸਰਕਾਰਾਂ ਕਹਿਣ ਵਾਲੀਆਂ ਉਹ ਮੁੱਕਰ ਜਾਂਦੀਆਂ ਨੇ, ਤੇ ਜਿਹੜੇ ਲਿਖਤੀ ਰੂਪ ਦੇ ਵਿੱਚ ਪਰਚੇ ਦਰਜ ਕਰਦੇ ਨੇ, ਉਹਨਾਂ ਨੂੰ ਭੁਗਤਣੀਆਂ ਪੈਣੀਆਂ। ਇੰਨੀਆਂ ਬੇਨਤੀਆਂ ਕਰਦਾ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।
ਧੰਨਵਾਦ ਜੀ।